ਤਾਂ ਲਾਰੈਂਸ ਬਿਸ਼ਨੋਈ ਤੇ ਉਸਦੇ ਭਰਾ ਅਨਮੋਲ ਬਿਸ਼ਨੋਈ ਦੇ ਸਬੰਧ ਦੇ ਵਿੱਚ ਇੱਕ ਵੱਡੀ ਖਬਰ ਆ ਰਹੀ ਆ। ਵੱਡੀ ਖਬਰ ਸਿੱਧੀ ਸੱਤ ਸਮੁੰਦਰ ਪਾਰ ਯਾਨੀ ਅਮਰੀਕਾ ਤੋਂ ਆ ਰਹੀ ਹੈ ਕਿ ਅਮਰੀਕਾ ਦੇ ਵਿੱਚ ਕੈਲੀਫੋਰਨੀਆ ਸਟੇਟ ਦੀ ਪੁਲਿਸ ਨੇ ਹੋਰ ਕਿਸੇ ਨੂੰ ਨਹੀਂ ਬਲਕਿ ਅਨਮੋਲ ਬਿਸ਼ਨੋਈ ਨੂੰ ਗ੍ਰਿਫਤਾਰ ਕਰ ਲਿਆ। ਇਸ ਵੇਲੇ ਵੱਡੀ ਖਬਰ ਸੂਤਰਾਂ ਦੇ ਹਵਾਲੇ ਦੇ ਨਾਲ ਆ ਰਹੀ ਹੈ, ਕਿਉਂਕਿ ਅਨਮੋਲ ਬਿਸ਼ਨੋਈ ਦੇ ਖਿਲਾਫ ਹਾਲ ਹੀ ਦੇ ਵਿੱਚ ਗੈਰ ਜ਼ਮਾਨਤੀ ਵਾਰੰਟ ਜਾਰੀ ਕੀਤੇ ਗਏ ਸੀਗੇ ਭਾਰਤ ਸਰਕਾਰ ਦੇ ਵੱਲੋਂ, ਕਿਉਂਕਿ ਇਸ ਤੋਂ ਪਹਿਲਾਂ ਮੁੰਬਈ ਦੇ ਵਿੱਚ ਜਿਸ ਤਰੀਕੇ ਦੇ ਨਾਲ ਐਕਟਰ ਸਲਮਾਨ ਖਾਨ ਦੇ ਘਰ ਦੇ ਉੱਤੇ ਹਮਲਾ ਹੋਇਆ ਸੀ, ਫਾਇਰਿੰਗ ਹੋਈ ਸੀ, ਉਸ ਦੇ ਵਿੱਚ ਵੀ ਅਨਮੋਲ ਬਿਸ਼ਨੋਈ ਦਾ ਨਾਂ ਆਇਆ ਸੀ ਕਿ ਅਨਮੋਲ ਬਿਸ਼ਨੋਈ ਦੇਸ਼ ਤੋਂ ਬਾਹਰ ਰਹਿ ਕੇ ਇਸ ਤਰੀਕੇ ਦੀਆਂ ਘਟਨਾਵਾਂ ਨੂੰ ਲਾਰੈਂਸ ਦੇ ਕਹਿਣ ਤੇ ਇਸ ਤਰੀਕੇ ਨਾਲ ਅੰਜਾਮ ਤੱਕ ਪਹੁੰਚਾ ਰਿਹਾ। ਤਾਂ ਵੱਡੀ ਭਾਲ ਸੀ ਇੱਕ ਭਾਰਤ ਦੀਆਂ ਖੂਫੀਆ ਏਜੰਸੀਆਂ ਦੀ, ਉਹ ਲੱਗਦਾ ਕਿ ਇਸ ਵੇਲੇ ਪੂਰੀ ਹੋ ਗਈ ਹੈ, ਕਿਉਂਕਿ ਅਨਮੋਲ ਬਿਸ਼ਨੋਈ ਇਸ ਤੋਂ ਪਹਿਲਾਂ ਦੇਖਿਆ ਗਿਆ ਸੀ ਅਮਰੀਕਾ ਦੇ ਵਿੱਚ ਹੀ ਬਹੁਤ ਸਾਰੀਆਂ ਇੱਕ ਦੋ ਜਿਹੜੀ ਆਡੀਓ ਵੀਡੀਓ ਵਾਇਰਲ ਹੋਈ ਸੀਗੀ, ਕਲਿੱਪ ਵਾਇਰਲ ਹੋਈ ਸੀ, ਜਿਸ ਦੇ ਵਿੱਚ ਦੇਖਿਆ ਗਿਆ ਸੀ ਕਿ ਇੱਕ ਅਨਮੋਲ ਬਿਸ਼ਨੋਈ ਵਰਗਾ ਨੌਜਵਾਨ ਨਜ਼ਰ ਆ ਰਿਹਾ ਤੇ ਉਸ ਵੇਲੇ ਅਮਰੀਕਾ ਦੀਆਂ ਉਹ ਵੀਡੀਓ ਸੀ। ਤੇ ਇਸੇ ਦੌਰਾਨ ਹੁਣ ਖਬਰ ਇਹ ਆ ਰਹੀ ਹੈ ਕਿ ਅਮਰੀਕਾ ਦੇ ਕੈਲੀਫੋਰਨੀਆ ਤੋਂ ਅਨਮੋਲ ਬਿਸ਼ਨੋਈ ਨੂੰ ਕਾਬੂ ਕਰ ਲਿਆ ਕੈਲੀਫੋਰਨੀਆ ਪੁਲਿਸ ਨੇ। ਅਮਰੀਕਾ ਦੀ ਕੈਲੀਫੋਰਨੀਆ ਸਟੇਟ ਦੀ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕੀਤਾ ਹੈ, ਕਿਉਂਕਿ ਭਾਰਤ ਸਰਕਾਰ ਦੇ ਵੱਲੋਂ ਉਸ ਦੇ ਖਿਲਾਫ ਗੈਰ ਜ਼ਮਾਨਤੀ ਵਾਰੰਟ ਜਾਰੀ ਕੀਤੇ ਗਏ ਸੀ। ਤੇ ਹੁਣ ਦੇਖਣਾ ਇਹ ਹੈ ਕਿ ਕਿਸ ਤਰੀਕੇ ਦੇ ਨਾਲ ਭਾਰਤ ਦੀਆਂ ਏਜੰਸੀਆਂ ਅਨਮੋਲ ਬਿਸ਼ਨੋਈ ਨੂੰ ਅਮਰੀਕਾ ਦੇ ਕੈਲੀਫੋਰਨੀਆ ਤੋਂ ਭਾਰਤ ਤੱਕ ਵਾਪਸ ਲੈ ਕੇ ਆਉਣਗੀਆਂ, ਕਿਉਂਕਿ ਪਿੱਛੇ ਲਾਰੈਂਸ ਬਿਸ਼ਨੋਈ ਜਾਂ ਫਿਰ ਉਸ ਦੇ ਨਾਲ ਸੰਬੰਧਿਤ ਗੋਲਡੀ ਬਰਾੜ ਜਿਸ ਤਰੀਕੇ ਨਾਲ ਵੱਡੇ ਨਾਮ ਰਹੇ ਨੇ, ਗੋਲਡੀ ਬਰਾੜ ਵੀ ਹਲੇ ਤੱਕ ਪੁਲਿਸ ਦੀ ਗ੍ਰਿਫਤ ਤੋਂ ਬਹੁਤ ਦੂਰ ਆ। ਪਰ ਇਸੇ ਦਰਮਿਆਨ ਅਨਮੋਲ ਬਿਸ਼ਨੋਈ ਦਾ ਨਾਮ ਵੀ ਇੱਕ ਵੱਡਾ ਨਾਮ ਬਣ ਕੇ ਸਾਹਮਣੇ ਆ ਰਿਹਾ ਸੀ, ਕਿਉਂਕਿ ਲਾਰੈਂਸ ਦੇ ਘਰ, ਸਲਮਾਨ ਦੇ ਘਰ ਦੇ ਉੱਤੇ ਹਮਲੇ ਤੋਂ ਪਹਿਲਾਂ ਜੇਕਰ ਗੱਲ ਕਰੀਏ ਤਾਂ ਅਨਮੋਲ ਬਿਸ਼ਨੋਈ ਦਾ ਜ਼ਿਕਰ Punjab ਦੇ ਵਿੱਚ ਸਾਲ 2022 ਦੇ ਵਿੱਚ ਹੋਏ ਸਿੱਧੂ ਮੂਸੇਵਾਲਾ ਹੱਤਿਆਕਾਂਡ ਮਾਮਲੇ ਦੇ ਵਿੱਚ ਵੀ ਆਇਆ ਸੀ। ਹਾਲਾਂਕਿ ਉਸ ਤੋਂ ਪਹਿਲਾਂ ਹੀ ਮਈ 2022 ਦੇ ਵਿੱਚ ਸਿੱਧੂ ਮੂਸੇ ਦਾ ਕਤਲ ਹੋਇਆ ਤੇ ਉਸ ਤੋਂ ਪਹਿਲਾਂ ਹੀ ਲਾਰੈਂਸ ਦੇ ਵੱਲੋਂ ਆਪਣੇ ਛੋਟੇ ਭਰਾ ਅਨਮੋਲ ਬਿਸ਼ਨੋਈ ਨੂੰ ਜਾਲੀ ਪਾਸਪੋਰਟ ਦੇ ਜ਼ਰੀਏ ਭਾਰਤ ਤੋਂ ਬਾਹਰ ਭੇਜ ਦਿੱਤਾ ਗਿਆ ਸੀ। ਬਹੁਤ ਸਾਰੇ ਉਹਨੇ ਹੁਣ ਤੱਕ ਟਿਕਾਣੇ ਬਦਲੇ, ਪਰ ਆਖਿਰਕਾਰ ਇਹ ਜਿਹੜੀ ਵੱਡੀ ਖਬਰ ਆ ਸੂਤਰਾਂ ਦੇ ਹਵਾਲੇ ਨਾਲ ਮਿਲ ਰਹੀ ਹੈ ਕਿ ਅਨਮੋਲ ਬਿਸ਼ਨੋਈ ਹੁਣ ਅਮਰੀਕਾ ਦੇ ਵਿੱਚ ਕਾਬੂ ਆ ਗਿਆ ਤੇ ਕਿਸ ਤਰੀਕੇ ਦੇ ਨਾਲ ਅਮਰੀਕਾ ਤੋਂ ਭਾਰਤ ਅਨਮੋਲ ਬਿਸ਼ਨੋਈ ਨੂੰ ਲਿਆਂਦਾ ਜਾਏਗਾ, ਇਹ ਦੇਖਣਾ ਹੋਊਗਾ। ਪਰ ਇਸ ਤੋਂ ਪਹਿਲਾਂ ਮਕੋਕਾ ਦੇ ਐਕਟ ਦੇ ਤਹਿਤ ਵੀ ਲਾਰੈਂਸ ਬਿਸ਼ਨੋਈ ਦੇ ਖਿਲਾਫ ਜਿਹੜੇ ਨੇ ਵੱਖ-ਵੱਖ ਪਰਚੇ ਦਰਜ ਹੋਏ ਨੇ ਤੇ ਇਸੇ ਤੋਂ ਬਾਅਦ ਅਨਮੋਲ ਬਿਸ਼ਨੋਈ ਮਾਫ ਕਰਨਾ, ਅਨਮੋਲ ਬਿਸ਼ਨੋਈ ਦੇ ਖਿਲਾਫ ਜਿਹੜਾ ਮਕੋਕਾ ਦੇ ਤਹਿਤ ਹੈ ਜਿਹੜਾ ਉਹ ਪਰਚਾ ਦਰਜ ਹੋਇਆ ਸੀ ਤੇ ਉਸ ਤੋਂ ਬਾਅਦ ਹੀ ਗੈਰ ਜ਼ਮਾਨਤੀ ਵਾਰੰਟ ਸੀਗੇ ਜਿਹੜੇ ਉਹ ਅਨਮੋਲ ਬਿਸ਼ਨੋਈ ਦੇ ਖਿਲਾਫ ਕੱਢੇ ਗਏ ਸੀ ਭਾਰਤ ਸਰਕਾਰ ਦੇ ਵੱਲੋਂ। ਸੋ ਇਸ ਤਰੀਕੇ ਦੇ ਨਾਲ ਇੰਟਰਪੋਲ ਦੀ ਮਦਦ ਲੈ ਕੇ ਆਖਿਰਕਾਰ ਭਾਰਤ ਜਾਂ ਭਾਰਤ ਦੀ ਪੁਲਿਸ ਜਾਂ ਫਿਰ ਭਾਰਤ ਦੀਆਂ ਖੁਫੀਆ ਏਜੰਸੀਆਂ, ਜਿਨ੍ਹਾਂ ਦੇ ਵਿੱਚ NIA ਪ੍ਰਮੁੱਖ ਤੌਰ ਤੇ ਆ, ਉਹ ਅਨਮੋਲ ਬਿਸ਼ਨੋਈ ਨੂੰ ਫੜਨ ਦੇ ਵਿੱਚ ਕਾਮਯਾਬ ਹੋਈਆਂ ਨੇ। ਇਸ ਵੇਲੇ ਵੱਡੀ ਖਬਰ ਜਿਹੜੀ ਹੈ ਅਮਰੀਕਾ ਦੀ ਕੈਲੀਫੋਰਨੀਆ ਸਟੇਟ ਤੋਂ ਆ ਰਹੀ ਹੈ। ਅਨਮੋਲ ਬਿਸ਼ਨੋਈ, ਜਿਸ ਨੂੰ ਕਿ ਲਾਰੈਂਸ ਬਿਸ਼ਨੋਈ ਨੇ 2022 ਦੇ ਵਿੱਚ ਸਿੱਧੂ ਮੂਸੇਵਾਲਾ ਕਤਲ ਮਾਮਲੇ ਤੋਂ ਪਹਿਲਾਂ ਹੀ ਫੇਕ ਪਾਸਪੋਰਟ ਦੇ ਜ਼ਰੀਏ ਭਾਰਤ ਤੋਂ ਬਾਹਰ ਭੇਜ ਦਿੱਤਾ ਸੀ। ਮੂਸੇਵਾਲਾ ਕਤਲ ਮਾਮਲੇ ਦੇ ਵਿੱਚ ਵੀ ਲੋੜੀਂਦਾ ਪੰਜਾਬ ਪੁਲਿਸ ਨੂੰ ਅਨਮੋਲ ਬਿਸ਼ਨੋਈ ਤੇ ਹੋ ਸਕਦਾ ਕਿ ਜੇਕਰ ਭਾਰਤ ਲਿਆਂਦਾ ਗਿਆ ਅਨਮੋਲ ਬਿਸ਼ਨੋਈ ਨੂੰ, ਤਾਂ ਪਹਿਲਾਂ ਹੋ ਸਕਦਾ ਕਿ ਸਲਮਾਨ ਖਾਨ ਦੇ ਘਰ ਦੇ ਉੱਤੇ ਫਾਇਰਿੰਗ ਦੇ ਮਾਮਲੇ ਤਹਿਤ ਉਹਨੂੰ ਮਹਾਰਾਸ਼ਟਰ ਪੁਲਿਸ ਮਹਾਰਾਸ਼ਟਰ ਲੈ ਕੇ ਜਾਵੇ ਤੇ ਉਸ ਤੋਂ ਬਾਅਦ ਹੋ ਸਕਦਾ ਕਿ ਪੰਜਾਬ ਪੁਲਿਸ ਵੀ ਅਨਮੋਲ ਬਿਸ਼ਨੋਈ ਨੂੰ ਉਸ ਤੋਂ ਜਾਣਕਾਰੀ ਹੋਰ ਲੈਣ ਦੇ ਲਈ ਉਸ ਦਾ ਰਿਮਾਂਡ ਲੈਣ ਦੀ ਵੀ ਕੋਸ਼ਿਸ਼ ਕਰੇਗੀ। ਪੰਜਾਬ ਪੁਲਿਸ ਵੀ ਇਹ ਕੋਸ਼ਿਸ਼ ਕਰੂਗੀ ਕਿ ਜੇਕਰ ਅਨਮੋਲ ਬਿਸ਼ਨੋਈ ਹੁਣ ਫੜ ਕੇ ਭਾਰਤ ਲਿਆਂਦਾ ਗਿਆ ਤਾਂ ਉਸ ਨੂੰ ਪੰਜਾਬ ਵੀ ਲਿਆਂਦਾ ਜਾਏ, ਕਿਉਂਕਿ ਇਹ ਵੀ ਇੱਕ ਵੱਡਾ ਹਾਈ ਪ੍ਰੋਫਾਈਲ ਕਤਲ ਮਾਮਲਾ ਪੰਜਾਬ ਦੇ ਨਾਲ, ਪੰਜਾਬ ਦੇ ਮਸ਼ਹੂਰ ਗਾਇਕ ਸਿੱਧੂ ਮੂਸੇਵਾਲੇ ਦੇ ਨਾਲ ਜੁੜਿਆ ਹੋਇਆ ਸੀ। ਪਰ ਕਿਉਂਕਿ ਸਲਮਾਨ ਖਾਨ ਇੱਕ ਬਾਲੀਵੁੱਡ ਦਾ ਇੱਕ ਵੱਡਾ ਚਿਹਰਾ ਹੈ, ਉਸ ਦੇ ਉੱਤੇ ਤੇ ਬਾਬਾ ਸਦੀਕੀ ਜਿਹੜਾ ਕਿ ਉਸ ਦਾ ਸ਼ਿਵ ਸੈਨਾ ਆਗੂ ਤੇ ਸਲਮਾਨ ਖਾਨ ਦਾ ਨੇੜਲਾ ਕਰੀਬੀ ਸਾਥੀ ਸੀ, ਉਸ ਦਾ ਵੀ ਕਤਲ ਹੋ ਜਾਣਾ, ਤੇ ਤਮਾਮ ਤਾਰਾਂ ਸਿੱਧੇ ਰੂਪ ਦੇ ਵਿੱਚ ਜਾ ਕੇ ਲਾਰੈਂਸ ਬਿਸ਼ਨੋਈ ਤੇ ਉਸ ਦੇ ਭਰਾ ਅਨਮੋਲ ਬਿਸ਼ਨੋਈ ਤੇ ਗੋਲਡੀ ਬਰਾੜ ਦੇ ਨਾਲ ਜੁੜਦੀਆਂ ਨੇ। ਅਨਮੋਲ ਬਿਸ਼ਨੋਈ ਨੂੰ ਗ੍ਰਿਫਤਾਰ ਕਰ ਲਿਆ। ਇਸ ਵੇਲੇ ਵੱਡੀ ਖਬਰ ਸੂਤਰਾਂ ਦੇ ਹਵਾਲੇ ਦੇ ਨਾਲ ਆ ਰਹੀ ਹੈ, ਕਿਉਂਕਿ ਅਨਮੋਲ ਬਿਸ਼ਨੋਈ ਦੇ ਖਿਲਾਫ ਹਾਲ ਹੀ ਦੇ ਵਿੱਚ ਗੈਰ ਜ਼ਮਾਨਤੀ ਵਾਰੰਟ ਜਾਰੀ ਕੀਤੇ ਗਏ ਸੀਗੇ ਭਾਰਤ ਸਰਕਾਰ ਦੇ ਵੱਲੋਂ, ਕਿਉਂਕਿ ਇਸ ਤੋਂ ਪਹਿਲਾਂ ਮੁੰਬਈ ਦੇ ਵਿੱਚ ਜਿਸ ਤਰੀਕੇ ਦੇ ਨਾਲ ਐਕਟਰ ਸਲਮਾਨ ਖਾਨ ਦੇ ਘਰ ਦੇ ਉੱਤੇ ਹਮਲਾ ਹੋਇਆ ਸੀ, ਫਾਇਰਿੰਗ ਹੋਈ ਸੀ, ਉਸ ਦੇ ਵਿੱਚ ਵੀ ਅਨਮੋਲ ਬਿਸ਼ਨੋਈ ਦਾ ਨਾਂ ਆਇਆ ਸੀ ਕਿ ਅਨਮੋਲ ਬਿਸ਼ਨੋਈ ਦੇਸ਼ ਤੋਂ ਬਾਹਰ ਰਹਿ ਕੇ ਇਸ ਤਰੀਕੇ ਦੀਆਂ ਘਟਨਾਵਾਂ ਨੂੰ ਲਾਰੈਂਸ ਦੇ ਕਹਿਣ ਤੇ ਇਸ ਤਰੀਕੇ ਨਾਲ ਅੰਜਾਮ ਤੱਕ ਪਹੁੰਚਾ ਰਿਹਾ। ਤਾਂ ਵੱਡੀ ਭਾਲ ਸੀ ਇੱਕ ਭਾਰਤ ਦੀਆਂ ਖੂਫੀਆ ਏਜੰਸੀਆਂ ਦੀ, ਉਹ ਲੱਗਦਾ ਕਿ ਇਸ ਵੇਲੇ ਪੂਰੀ ਹੋ ਗਈ ਹੈ, ਕਿਉਂਕਿ ਅਨਮੋਲ ਬਿਸ਼ਨੋਈ ਇਸ ਤੋਂ ਪਹਿਲਾਂ ਦੇਖਿਆ ਗਿਆ ਸੀ ਅਮਰੀਕਾ ਦੇ ਵਿੱਚ ਹੀ ਬਹੁਤ ਸਾਰੀਆਂ ਇੱਕ ਦੋ ਜਿਹੜੀ ਆਡੀਓ ਵੀਡੀਓ ਵਾਇਰਲ ਹੋਈ ਸੀਗੀ, ਕਲਿੱਪ ਵਾਇਰਲ ਹੋਈ ਸੀ, ਜਿਸ ਦੇ ਵਿੱਚ ਦੇਖਿਆ ਗਿਆ ਸੀ ਕਿ ਇੱਕ ਅਨਮੋਲ ਬਿਸ਼ਨੋਈ ਵਰਗਾ ਨੌਜਵਾਨ ਨਜ਼ਰ ਆ ਰਿਹਾ ਤੇ ਉਸ ਵੇਲੇ ਅਮਰੀਕਾ ਦੀਆਂ ਉਹ ਵੀਡੀਓ ਸੀ। ਤੇ ਇਸੇ ਦੌਰਾਨ ਹੁਣ ਖਬਰ ਇਹ ਆ ਰਹੀ ਹੈ ਕਿ ਅਮਰੀਕਾ ਦੇ ਕੈਲੀਫੋਰਨੀਆ ਤੋਂ ਅਨਮੋਲ ਬਿਸ਼ਨੋਈ ਨੂੰ ਕਾਬੂ ਕਰ ਲਿਆ ਕੈਲੀਫੋਰਨੀਆ ਪੁਲਿਸ ਨੇ। ਅਮਰੀਕਾ ਦੀ ਕੈਲੀਫੋਰਨੀਆ ਸਟੇਟ ਦੀ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕੀਤਾ, ਕਿਉਂਕਿ ਭਾਰਤ ਸਰਕਾਰ ਦੇ ਵੱਲੋਂ ਉਸ ਦੇ ਖਿਲਾਫ ਗੈਰ ਜ਼ਮਾਨਤੀ ਵਾਰੰਟ ਜਾਰੀ ਕੀਤੇ ਗਏ ਸੀ। ਤੇ ਹੁਣ ਦੇਖਣਾ ਇਹ ਹੈ ਕਿ ਕਿਸ ਤਰੀਕੇ ਦੇ ਨਾਲ ਭਾਰਤ ਦੀਆਂ ਏਜੰਸੀਆਂ ਅਨਮੋਲ ਬਿਸ਼ਨੋਈ ਨੂੰ ਅਮਰੀਕਾ ਦੇ ਕੈਲੀਫੋਰਨੀਆ ਤੋਂ ਭਾਰਤ ਤੱਕ ਵਾਪਸ ਲੈ ਕੇ ਆਉਣਗੀਆਂ, ਕਿਉਂਕਿ ਪਿੱਛੇ ਲਾਰੈਂਸ ਬਿਸ਼ਨੋਈ ਜਾਂ ਫਿਰ ਉਸ ਦੇ ਨਾਲ ਸੰਬੰਧਿਤ ਗੋਲਡੀ ਬਰਾੜ ਜਿਸ ਤਰੀਕੇ ਨਾਲ ਵੱਡੇ ਨਾਮ ਰਹੇ ਨੇ, ਗੋਲਡੀ ਬਰਾੜ ਵੀ ਹਲੇ ਤੱਕ ਪੁਲਿਸ ਦੀ ਗ੍ਰਿਫਤ ਤੋਂ ਬਹੁਤ ਦੂਰ ਆ। ਪਰ ਇਸੇ ਦਰਮਿਆਨ ਅਨਮੋਲ ਬਿਸ਼ਨੋਈ ਦਾ ਨਾਮ ਵੀ ਇੱਕ ਵੱਡਾ ਨਾਮ ਬਣ ਕੇ ਸਾਹਮਣੇ ਆ ਰਿਹਾ ਸੀ, ਕਿਉਂਕਿ ਲਾਰੈਂਸ ਦੇ ਘਰ, ਸਲਮਾਨ ਦੇ ਘਰ ਦੇ ਉੱਤੇ ਹਮਲੇ ਤੋਂ ਪਹਿਲਾਂ ਜੇਕਰ ਗੱਲ ਕਰੀਏ ਤਾਂ ਅਨਮੋਲ ਬਿਸ਼ਨੋਈ ਦਾ ਜ਼ਿਕਰ Punjab ਦੇ ਵਿੱਚ ਸਾਲ 2022 ਦੇ ਵਿੱਚ ਹੋਏ ਸਿੱਧੂ ਮੂਸੇਵਾਲਾ ਹੱਤਿਆਕਾਂਡ ਮਾਮਲੇ ਦੇ ਵਿੱਚ ਵੀ ਆਇਆ ਸੀ। ਹਾਲਾਂਕਿ ਉਸ ਤੋਂ ਪਹਿਲਾਂ ਹੀ ਮਈ 2022 ਦੇ ਵਿੱਚ ਸਿੱਧੂ ਮੂਸੇ ਦਾ ਕਤਲ ਹੋਇਆ ਤੇ ਉਸ ਤੋਂ ਪਹਿਲਾਂ ਹੀ ਲਾਰੈਂਸ ਦੇ ਵੱਲੋਂ ਆਪਣੇ ਛੋਟੇ ਭਰਾ ਅਨਮੋਲ ਬਿਸ਼ਨੋਈ ਨੂੰ ਜਾਲੀ ਪਾਸਪੋਰਟ ਦੇ ਜ਼ਰੀਏ ਭਾਰਤ ਤੋਂ ਬਾਹਰ ਭੇਜ ਦਿੱਤਾ ਗਿਆ ਸੀ। ਬਹੁਤ ਸਾਰੇ ਉਹਨੇ ਹੁਣ ਤੱਕ ਟਿਕਾਣੇ ਬਦਲੇ, ਪਰ ਆਖਿਰਕਾਰ ਇਹ ਜਿਹੜੀ ਵੱਡੀ ਖਬਰ ਆ ਸੂਤਰਾਂ ਦੇ ਹਵਾਲੇ ਨਾਲ ਮਿਲ ਰਹੀ ਹੈ ਕਿ ਅਨਮੋਲ ਬਿਸ਼ਨੋਈ ਹੁਣ ਅਮਰੀਕਾ ਦੇ ਵਿੱਚ ਕਾਬੂ ਆ ਗਿਆ ਤੇ ਕਿਸ ਤਰੀਕੇ ਦੇ ਨਾਲ ਅਮਰੀਕਾ ਤੋਂ ਭਾਰਤ ਅਨਮੋਲ ਬਿਸ਼ਨੋਈ ਨੂੰ ਲਿਆਂਦਾ ਜਾਏਗਾ, ਇਹ ਦੇਖਣਾ ਹੋਊਗਾ। ਪਰ ਇਸ ਤੋਂ ਪਹਿਲਾਂ ਮਕੋਕਾ ਦੇ ਐਕਟ ਦੇ ਤਹਿਤ ਵੀ ਲਾਰੈਂਸ ਬਿਸ਼ਨੋਈ ਦੇ ਖਿਲਾਫ ਜਿਹੜੇ ਨੇ ਵੱਖ-ਵੱਖ ਪਰਚੇ ਦਰਜ ਹੋਏ ਨੇ ਤੇ ਇਸੇ ਤੋਂ ਬਾਅਦ ਅਨਮੋਲ ਬਿਸ਼ਨੋਈ, ਮਾਫ ਕਰਨਾ, ਅਨਮੋਲ ਬਿਸ਼ਨੋਈ ਦੇ ਖਿਲਾਫ ਜਿਹੜਾ ਮਕੋਕਾ ਦੇ ਤਹਿਤ ਹੈ ਜਿਹੜਾ ਉਹ ਪਰਚਾ ਦਰਜ ਹੋਇਆ ਸੀ ਤੇ ਉਸ ਤੋਂ ਬਾਅਦ ਹੀ ਗੈਰ ਜ਼ਮਾਨਤੀ ਵਾਰੰਟ ਸੀਗੇ ਜਿਹੜੇ ਉਹ ਅਨਮੋਲ ਬਿਸ਼ਨੋਈ ਦੇ ਖਿਲਾਫ ਕੱਢੇ ਗਏ ਸੀ ਭਾਰਤ ਸਰਕਾਰ ਦੇ ਵੱਲੋਂ। ਸੋ ਇਸ ਤਰੀਕੇ ਦੇ ਨਾਲ ਇੰਟਰਪੋਲ ਦੀ ਮਦਦ ਲੈ ਕੇ ਆਖਿਰਕਾਰ ਭਾਰਤ ਜਾਂ ਭਾਰਤ ਦੀ ਪੁਲਿਸ ਜਾਂ ਫਿਰ ਭਾਰਤ ਦੀਆਂ ਖੁਫੀਆ ਏਜੰਸੀਆਂ, ਜਿਨ੍ਹਾਂ ਦੇ ਵਿੱਚ NIA ਪ੍ਰਮੁੱਖ ਤੌਰ ਤੇ ਆ, ਉਹ ਅਨਮੋਲ ਬਿਸ਼ਨੋਈ ਨੂੰ ਫੜਨ ਦੇ ਵਿੱਚ ਕਾਮਯਾਬ ਹੋਈਆਂ ਨੇ। ਇਸ ਵੇਲੇ ਵੱਡੀ ਖਬਰ ਜਿਹੜੀ ਹੈ ਅਮਰੀਕਾ ਦੀ ਕੈਲੀਫੋਰਨੀਆ ਸਟੇਟ ਤੋਂ ਆ ਰਹੀ ਹੈ। ਅਨਮੋਲ ਬਿਸ਼ਨੋਈ, ਜਿਸ ਨੂੰ ਕਿ ਲਾਰੈਂਸ ਬਿਸ਼ਨੋਈ ਨੇ 2022 ਦੇ ਵਿੱਚ ਸਿੱਧੂ ਮੂਸੇਵਾਲਾ ਕਤਲ ਮਾਮਲੇ ਤੋਂ ਪਹਿਲਾਂ ਹੀ ਫੇਕ ਪਾਸਪੋਰਟ ਦੇ ਜ਼ਰੀਏ ਭਾਰਤ ਤੋਂ ਬਾਹਰ ਭੇਜ ਦਿੱਤਾ ਸੀ। ਮੂਸੇਵਾਲਾ ਕਤਲ ਮਾਮਲੇ ਦੇ ਵਿੱਚ ਵੀ ਲੋੜੀਂਦਾ Punjab ਪੁਲਿਸ ਨੂੰ ਅਨਮੋਲ ਬਿਸ਼ਨੋਈ ਤੇ ਹੋ ਸਕਦਾ ਕਿ ਜੇਕਰ ਭਾਰਤ ਲਿਆਂਦਾ ਗਿਆ ਅਨਮੋਲ ਬਿਸ਼ਨੋਈ ਨੂੰ ਤਾਂ ਪਹਿਲਾਂ ਹੋ ਸਕਦਾ ਕਿ ਸਲਮਾਨ ਖਾਨ ਦੇ ਘਰ ਦੇ ਉੱਤੇ ਫਾਇਰਿੰਗ ਦੇ ਮਾਮਲੇ ਤਹਿਤ ਉਹਨੂੰ ਮਹਾਰਾਸ਼ਟਰ ਪੁਲਿਸ ਮਹਾਰਾਸ਼ਟਰ ਲੈ ਕੇ ਜਾਵੇ ਤੇ ਉਸ ਤੋਂ ਬਾਅਦ ਹੋ ਸਕਦਾ ਕਿ Punjab ਪੁਲਿਸ ਵੀ ਅਨਮੋਲ ਬਿਸ਼ਨੋਈ ਨੂੰ ਉਸ ਤੋਂ ਜਾਣਕਾਰੀ ਹੋਰ ਲੈਣ ਦੇ ਲਈ ਉਸ ਦਾ ਰਿਮਾਂਡ ਲੈਣ ਦੀ ਵੀ ਕੋਸ਼ਿਸ਼ ਕਰੇਗੀ। Punjab ਪੁਲਿਸ ਵੀ ਇਹ ਕੋਸ਼ਿਸ਼ ਕਰੂਗੀ ਕਿ ਜੇਕਰ ਅਨਮੋਲ ਬਿਸ਼ਨੋਈ ਹੁਣ ਫੜ ਕੇ ਭਾਰਤ ਲਿਆਂਦਾ ਗਿਆ ਤਾਂ ਉਸ ਨੂੰ Punjab ਵੀ ਲਿਆਂਦਾ ਜਾਏ, ਕਿਉਂਕਿ ਇਹ ਵੀ ਇੱਕ ਵੱਡਾ ਹਾਈ ਪ੍ਰੋਫਾਈਲ ਕਤਲ ਮਾਮਲਾ Punjab ਦੇ ਨਾਲ, Punjab ਦੇ ਮਸ਼ਹੂਰ ਗਾਇਕ ਸਿੱਧੂ ਮੂਸੇਵਾਲੇ ਦੇ ਨਾਲ ਜੁੜਿਆ ਹੋਇਆ ਸੀ। ਪਰ ਕਿਉਂਕਿ ਸਲਮਾਨ ਖਾਨ ਇੱਕ ਬਾਲੀਵੁੱਡ ਦਾ ਇੱਕ ਵੱਡਾ ਚਿਹਰਾ ਹੈ, ਉਸ ਦੇ ਉੱਤੇ ਤੇ ਬਾਬਾ ਸਦੀਕੀ ਜਿਹੜਾ ਕਿ ਉਸ ਦਾ ਸ਼ਿਵ ਸੈਨਾ ਆਗੂ ਤੇ ਸਲਮਾਨ ਖਾਨ ਦਾ ਨੇੜਲਾ ਕਰੀਬੀ ਸਾਥੀ ਸੀ, ਉਸ ਦਾ ਵੀ ਕਤਲ ਹੋ ਜਾਣਾ ਤੇ ਤਮਾਮ ਤਾਰਾਂ ਸਿੱਧੇ ਰੂਪ ਦੇ ਵਿੱਚ ਜਾ ਕੇ ਲਾਰੈਂਸ ਬਿਸ਼ਨੋਈ ਤੇ ਉਸ ਦੇ ਭਰਾ ਅਨਮੋਲ ਬਿਸ਼ਨੋਈ ਤੇ ਗੋਲਡੀ ਬਰਾੜ ਦੇ ਨਾਲ ਜੁੜਦੀਆਂ ਨੇ। ਗੋਲਡੀ ਬਰਾੜ ਦਾ ਹਲੇ ਤੱਕ ਕੋਈ ਪਤਾ ਟਿਕਾਣਾ ਹਲੇ ਤੱਕ ਕਿਸੇ ਵੀ ਏਜੰਸੀ ਨੂੰ, ਕਿਸੇ ਵੀ ਦੇਸ਼ ਦੀ ਪੁਲਿਸ ਨੂੰ ਨਹੀਂ ਲੱਗਿਆ। ਪਰ ਵੱਡੀ ਖਬਰ ਹੈ ਕਿ ਅਮਰੀਕਾ ਦੀ ਕੈਲੀਫੋਰਨੀਆ ਪੁਲਿਸ ਨੇ ਅਨਮੋਲ ਬਿਸ਼ਨੋਈ ਨੂੰ ਗ੍ਰਿਫਤਾਰ ਕਰ ਲਿਆ ਹੈ।
ਲਾਰੈਂਸ ਬਿਸ਼ਨੋਈ ਤੇ ਉਸਦੇ ਭਰਾ ਅਨਮੋਲ ਬਿਸ਼ਨੋਈ ਦੇ ਸਬੰਧ ਦੇ ਵਿੱਚ ਇੱਕ ਵੱਡੀ ਖਬਰ ਆ ਰਹੀ ਹੈ। ਵੱਡੀ ਖਬਰ ਸਿੱਧੀ ਸੱਤ ਸਮੁੰਦਰ ਪਾਰ ਯਾਨੀ ਅਮਰੀਕਾ ਤੋਂ ਆ ਰਹੀ ਹੈ ਕਿ ਅਮਰੀਕਾ ਦੇ ਵਿੱਚ ਕੈਲੀਫੋਰਨੀਆ ਸਟੇਟ ਦੀ ਪੁਲਿਸ ਨੇ ਹੋਰ ਕਿਸੇ ਨੂੰ ਨਹੀਂ ਬਲਕਿ ਅਨਮੋਲ ਬਿਸ਼ਨੋਈ ਨੂੰ ਗ੍ਰਿਫਤਾਰ ਕਰ ਲਿਆ। ਇਸ ਵੇਲੇ ਵੱਡੀ ਖਬਰ ਸੂਤਰਾਂ ਦੇ ਹਵਾਲੇ ਦੇ ਨਾਲ ਆ ਰਹੀ ਹੈ, ਕਿਉਂਕਿ ਅਨਮੋਲ ਬਿਸ਼ਨੋਈ ਦੇ ਖਿਲਾਫ ਹਾਲ ਹੀ ਦੇ ਵਿੱਚ ਗੈਰ ਜ਼ਮਾਨਤੀ ਵਾਰੰਟ ਜਾਰੀ ਕੀਤੇ ਗਏ ਸੀਗੇ ਭਾਰਤ ਸਰਕਾਰ ਦੇ ਵੱਲੋਂ, ਕਿਉਂਕਿ ਇਸ ਤੋਂ ਪਹਿਲਾਂ ਮੁੰਬਈ ਦੇ ਵਿੱਚ ਜਿਸ ਤਰੀਕੇ ਦੇ ਨਾਲ ਐਕਟਰ ਸਲਮਾਨ ਖਾਨ ਦੇ ਘਰ ਦੇ ਉੱਤੇ ਹਮਲਾ ਹੋਇਆ ਸੀ, ਫਾਇਰਿੰਗ ਹੋਈ ਸੀ, ਉਸ ਦੇ ਵਿੱਚ ਵੀ ਅਨਮੋਲ ਬਿਸ਼ਨੋਈ ਦਾ ਨਾਂ ਆਇਆ ਸੀ ਕਿ ਅਨਮੋਲ ਬਿਸ਼ਨੋਈ ਦੇਸ਼ ਤੋਂ ਬਾਹਰ ਰਹਿ ਕੇ ਇਸ ਤਰੀਕੇ ਦੀਆਂ ਘਟਨਾਵਾਂ ਨੂੰ ਲਾਰੈਂਸ ਦੇ ਕਹਿਣ ਤੇ ਇਸ ਤਰੀਕੇ ਨਾਲ ਅੰਜਾਮ ਤੱਕ ਪਹੁੰਚਾ ਰਿਹਾ। ਤਾਂ ਵੱਡੀ ਭਾਲ ਸੀ ਇੱਕ ਭਾਰਤ ਦੀਆਂ ਖੂਫੀਆ ਏਜੰਸੀਆਂ ਦੀ, ਉਹ ਲੱਗਦਾ ਕਿ ਇਸ ਵੇਲੇ ਪੂਰੀ ਹੋ ਗਈ ਹੈ, ਕਿਉਂਕਿ ਅਨਮੋਲ ਬਿਸ਼ਨੋਈ ਇਸ ਤੋਂ ਪਹਿਲਾਂ ਦੇਖਿਆ ਗਿਆ ਸੀ ਅਮਰੀਕਾ ਦੇ ਵਿੱਚ ਹੀ ਬਹੁਤ ਸਾਰੀਆਂ ਇੱਕ ਦੋ ਜਿਹੜੀ ਆਡੀਓ ਵੀਡੀਓ ਵਾਇਰਲ ਹੋਈ ਸੀਗੀ, ਕਲਿੱਪ ਵਾਇਰਲ ਹੋਈ ਸੀ, ਜਿਸ ਦੇ ਵਿੱਚ ਦੇਖਿਆ ਗਿਆ ਸੀ ਕਿ ਇੱਕ ਅਨਮੋਲ ਬਿਸ਼ਨੋਈ ਵਰਗਾ ਨੌਜਵਾਨ ਨਜ਼ਰ ਆ ਰਿਹਾ ਤੇ ਉਸ ਵੇਲੇ ਅਮਰੀਕਾ ਦੀਆਂ ਉਹ ਵੀਡੀਓ ਸੀ। ਤੇ ਇਸੇ ਦੌਰਾਨ ਹੁਣ ਖਬਰ ਇਹ ਆ ਰਹੀ ਹੈ ਕਿ ਅਮਰੀਕਾ ਦੇ ਕੈਲੀਫੋਰਨੀਆ ਤੋਂ ਅਨਮੋਲ ਬਿਸ਼ਨੋਈ ਨੂੰ ਕਾਬੂ ਕਰ ਲਿਆ ਕੈਲੀਫੋਰਨੀਆ ਪੁਲਿਸ ਨੇ। ਅਮਰੀਕਾ ਦੀ ਕੈਲੀਫੋਰਨੀਆ ਸਟੇਟ ਦੀ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕੀਤਾ ਹੈ, ਕਿਉਂਕਿ ਭਾਰਤ ਸਰਕਾਰ ਦੇ ਵੱਲੋਂ ਉਸ ਦੇ ਖਿਲਾਫ ਗੈਰ ਜ਼ਮਾਨਤੀ ਵਾਰੰਟ ਜਾਰੀ ਕੀਤੇ ਗਏ ਸੀ। ਤੇ ਹੁਣ ਦੇਖਣਾ ਇਹ ਹੈ ਕਿ ਕਿਸ ਤਰੀਕੇ ਦੇ ਨਾਲ ਭਾਰਤ ਦੀਆਂ ਏਜੰਸੀਆਂ ਅਨਮੋਲ ਬਿਸ਼ਨੋਈ ਨੂੰ ਅਮਰੀਕਾ ਦੇ ਕੈਲੀਫੋਰਨੀਆ ਤੋਂ ਭਾਰਤ ਤੱਕ ਵਾਪਸ ਲੈ ਕੇ ਆਉਣਗੀਆਂ, ਕਿਉਂਕਿ ਪਿੱਛੇ ਲਾਰੈਂਸ ਬਿਸ਼ਨੋਈ ਜਾਂ ਫਿਰ ਉਸ ਦੇ ਨਾਲ ਸੰਬੰਧਿਤ ਗੋਲਡੀ ਬਰਾੜ ਜਿਸ ਤਰੀਕੇ ਨਾਲ ਵੱਡੇ ਨਾਮ ਰਹੇ ਨੇ, ਗੋਲਡੀ ਬਰਾੜ ਵੀ ਹਲੇ ਤੱਕ ਪੁਲਿਸ ਦੀ ਗ੍ਰਿਫਤ ਤੋਂ ਬਹੁਤ ਦੂਰ ਆ। ਪਰ ਇਸੇ ਦਰਮਿਆਨ ਅਨਮੋਲ ਬਿਸ਼ਨੋਈ ਦਾ ਨਾਮ ਵੀ ਇੱਕ ਵੱਡਾ ਨਾਮ ਬਣ ਕੇ ਸਾਹਮਣੇ ਆ ਰਿਹਾ ਸੀ, ਕਿਉਂਕਿ ਲਾਰੈਂਸ ਦੇ ਘਰ, ਸਲਮਾਨ ਦੇ ਘਰ ਦੇ ਉੱਤੇ ਹਮਲੇ ਤੋਂ ਪਹਿਲਾਂ ਜੇਕਰ ਗੱਲ ਕਰੀਏ ਤਾਂ ਅਨਮੋਲ ਬਿਸ਼ਨੋਈ ਦਾ ਜ਼ਿਕਰ Punjab ਦੇ ਵਿੱਚ ਸਾਲ 2022 ਦੇ ਵਿੱਚ ਹੋਏ ਸਿੱਧੂ ਮੂਸੇਵਾਲਾ ਹੱਤਿਆਕਾਂਡ ਮਾਮਲੇ ਦੇ ਵਿੱਚ ਵੀ ਆਇਆ ਸੀ। ਹਾਲਾਂਕਿ ਉਸ ਤੋਂ ਪਹਿਲਾਂ ਹੀ ਮਈ 2022 ਦੇ ਵਿੱਚ ਸਿੱਧੂ ਮੂਸੇ ਦਾ ਕਤਲ ਹੋਇਆ ਤੇ ਉਸ ਤੋਂ ਪਹਿਲਾਂ ਹੀ ਲਾਰੈਂਸ ਦੇ ਵੱਲੋਂ ਆਪਣੇ ਛੋਟੇ ਭਰਾ ਅਨਮੋਲ ਬਿਸ਼ਨੋਈ ਨੂੰ ਜਾਲੀ ਪਾਸਪੋਰਟ ਦੇ ਜ਼ਰੀਏ ਭਾਰਤ ਤੋਂ ਬਾਹਰ ਭੇਜ ਦਿੱਤਾ ਗਿਆ ਸੀ। ਬਹੁਤ ਸਾਰੇ ਉਹਨੇ ਹੁਣ ਤੱਕ ਟਿਕਾਣੇ ਬਦਲੇ, ਪਰ ਆਖਿਰਕਾਰ ਇਹ ਜਿਹੜੀ ਵੱਡੀ ਖਬਰ ਆ ਸੂਤਰਾਂ ਦੇ ਹਵਾਲੇ ਨਾਲ ਮਿਲ ਰਹੀ ਹੈ ਕਿ ਅਨਮੋਲ ਬਿਸ਼ਨੋਈ ਹੁਣ ਅਮਰੀਕਾ ਦੇ ਵਿੱਚ ਕਾਬੂ ਆ ਗਿਆ ਤੇ ਕਿਸ ਤਰੀਕੇ ਦੇ ਨਾਲ ਅਮਰੀਕਾ ਤੋਂ ਭਾਰਤ ਅਨਮੋਲ ਬਿਸ਼ਨੋਈ ਨੂੰ ਲਿਆਂਦਾ ਜਾਏਗਾ, ਇਹ ਦੇਖਣਾ ਹੋਊਗਾ। ਪਰ ਇਸ ਤੋਂ ਪਹਿਲਾਂ ਮਕੋਕਾ ਦੇ ਐਕਟ ਦੇ ਤਹਿਤ ਵੀ ਲਾਰੈਂਸ ਬਿਸ਼ਨੋਈ ਦੇ ਖਿਲਾਫ ਜਿਹੜੇ ਨੇ ਵੱਖ-ਵੱਖ ਪਰਚੇ ਦਰਜ ਹੋਏ ਨੇ ਤੇ ਇਸੇ ਤੋਂ ਬਾਅਦ ਅਨਮੋਲ ਬਿਸ਼ਨੋਈ, ਮਾਫ ਕਰਨਾ, ਅਨਮੋਲ ਬਿਸ਼ਨੋਈ ਦੇ ਖਿਲਾਫ ਜਿਹੜਾ ਮਕੋਕਾ ਦੇ ਤਹਿਤ ਹੈ ਜਿਹੜਾ ਉਹ ਪਰਚਾ ਦਰਜ ਹੋਇਆ ਸੀ ਤੇ ਉਸ ਤੋਂ ਬਾਅਦ ਹੀ ਗੈਰ ਜ਼ਮਾਨਤੀ ਵਾਰੰਟ ਸੀਗੇ ਜਿਹੜੇ ਉਹ ਅਨਮੋਲ ਬਿਸ਼ਨੋਈ ਦੇ ਖਿਲਾਫ ਕੱਢੇ ਗਏ ਸੀ ਭਾਰਤ ਸਰਕਾਰ ਦੇ ਵੱਲੋਂ। ਸੋ ਇਸ ਤਰੀਕੇ ਦੇ ਨਾਲ ਇੰਟਰਪੋਲ ਦੀ ਮਦਦ ਲੈ ਕੇ ਆਖਿਰਕਾਰ ਭਾਰਤ ਜਾਂ ਭਾਰਤ ਦੀ ਪੁਲਿਸ ਜਾਂ ਫਿਰ ਭਾਰਤ ਦੀਆਂ ਖੁਫੀਆ ਏਜੰਸੀਆਂ, ਜਿਨ੍ਹਾਂ ਦੇ ਵਿੱਚ NIA ਪ੍ਰਮੁੱਖ ਤੌਰ ਤੇ ਆ, ਉਹ ਅਨਮੋਲ ਬਿਸ਼ਨੋਈ ਨੂੰ ਫੜਨ ਦੇ ਵਿੱਚ ਕਾਮਯਾਬ ਹੋਈਆਂ ਨੇ। ਇਸ ਵੇਲੇ ਵੱਡੀ ਖਬਰ ਜਿਹੜੀ ਹੈ ਅਮਰੀਕਾ ਦੀ ਕੈਲੀਫੋਰਨੀਆ ਸਟੇਟ ਤੋਂ ਆ ਰਹੀ ਹੈ। ਅਨਮੋਲ ਬਿਸ਼ਨੋਈ, ਜਿਸ ਨੂੰ ਕਿ ਲਾਰੈਂਸ ਬਿਸ਼ਨੋਈ ਨੇ 2022 ਦੇ ਵਿੱਚ ਸਿੱਧੂ ਮੂਸੇਵਾਲਾ ਕਤਲ ਮਾਮਲੇ ਤੋਂ ਪਹਿਲਾਂ ਹੀ ਫੇਕ ਪਾਸਪੋਰਟ ਦੇ ਜ਼ਰੀਏ ਭਾਰਤ ਤੋਂ ਬਾਹਰ ਭੇਜ ਦਿੱਤਾ ਸੀ। ਮੂਸੇਵਾਲਾ ਕਤਲ ਮਾਮਲੇ ਦੇ ਵਿੱਚ ਵੀ ਲੋੜੀਂਦਾ Punjab ਪੁਲਿਸ ਨੂੰ ਅਨਮੋਲ ਬਿਸ਼ਨੋਈ ਤੇ ਹੋ ਸਕਦਾ ਕਿ ਜੇਕਰ ਭਾਰਤ ਲਿਆਂਦਾ ਗਿਆ ਅਨਮੋਲ ਬਿਸ਼ਨੋਈ ਨੂੰ, ਤਾਂ ਪਹਿਲਾਂ ਹੋ ਸਕਦਾ ਕਿ ਸਲਮਾਨ ਖਾਨ ਦੇ ਘਰ ਦੇ ਉੱਤੇ ਫਾਇਰਿੰਗ ਦੇ ਮਾਮਲੇ ਤਹਿਤ ਉਹਨੂੰ ਮਹਾਰਾਸ਼ਟਰ ਪੁਲਿਸ ਮਹਾਰਾਸ਼ਟਰ ਲੈ ਕੇ ਜਾਵੇ ਤੇ ਉਸ ਤੋਂ ਬਾਅਦ ਹੋ ਸਕਦਾ ਕਿ Punjab ਪੁਲਿਸ ਵੀ ਅਨਮੋਲ ਬਿਸ਼ਨੋਈ ਨੂੰ ਉਸ ਤੋਂ ਜਾਣਕਾਰੀ ਹੋਰ ਲੈਣ ਦੇ ਲਈ ਉਸ ਦਾ ਰਿਮਾਂਡ ਲੈਣ ਦੀ ਵੀ ਕੋਸ਼ਿਸ਼ ਕਰੇਗੀ। Punjab ਪੁਲਿਸ ਵੀ ਇਹ ਕੋਸ਼ਿਸ਼ ਕਰੂਗੀ ਕਿ ਜੇਕਰ ਅਨਮੋਲ ਬਿਸ਼ਨੋਈ ਹੁਣ ਫੜ ਕੇ ਭਾਰਤ ਲਿਆਂਦਾ ਗਿਆ ਤਾਂ ਉਸ ਨੂੰ Punjab ਵੀ ਲਿਆਂਦਾ ਜਾਏ, ਕਿਉਂਕਿ ਇਹ ਵੀ ਇੱਕ ਵੱਡਾ ਹਾਈ ਪ੍ਰੋਫਾਈਲ ਕਤਲ ਮਾਮਲਾ Punjab ਦੇ ਨਾਲ, Punjab ਦੇ ਮਸ਼ਹੂਰ ਗਾਇਕ ਸਿੱਧੂ ਮੂਸੇਵਾਲੇ ਦੇ ਨਾਲ ਜੁੜਿਆ ਹੋਇਆ ਸੀ। ਪਰ ਕਿਉਂਕਿ ਸਲਮਾਨ ਖਾਨ ਇੱਕ ਬਾਲੀਵੁੱਡ ਦਾ ਇੱਕ ਵੱਡਾ ਚਿਹਰਾ ਹੈ, ਉਸ ਦੇ ਉੱਤੇ ਤੇ ਬਾਬਾ ਸਦੀਕੀ ਜਿਹੜਾ ਕਿ ਉਸ ਦਾ ਸ਼ਿਵ ਸੈਨਾ ਆਗੂ ਤੇ ਸਲਮਾਨ ਖਾਨ ਦਾ ਨੇੜਲਾ ਕਰੀਬੀ ਸਾਥੀ ਸੀ, ਉਸ ਦਾ ਵੀ ਕਤਲ ਹੋ ਜਾਣਾ, ਤੇ ਤਮਾਮ ਤਾਰਾਂ ਸਿੱਧੇ ਰੂਪ ਦੇ ਵਿੱਚ ਜਾ ਕੇ ਲਾਰੈਂਸ ਬਿਸ਼ਨੋਈ ਤੇ ਉਸ ਦੇ ਭਰਾ ਅਨਮੋਲ ਬਿਸ਼ਨੋਈ ਤੇ ਗੋਲਡੀ ਬਰਾੜ ਦੇ ਨਾਲ ਜੁੜਦੀਆਂ ਨੇ। ਗੋਲਡੀ ਬਰਾੜ ਦਾ ਹਲੇ ਤੱਕ ਕੋਈ ਪਤਾ ਟਿਕਾਣਾ ਹਲੇ ਤੱਕ ਕਿਸੇ ਵੀ ਏਜੰਸੀ ਨੂੰ, ਕਿਸੇ ਵੀ ਦੇਸ਼ ਦੀ ਪੁਲਿਸ ਨੂੰ ਨਹੀਂ ਲੱਗਿਆ। ਪਰ ਵੱਡੀ ਖਬਰ ਹੈ ਕਿ ਅਮਰੀਕਾ ਦੀ ਕੈਲੀਫੋਰਨੀਆ ਪੁਲਿਸ ਨੇ ਅਨਮੋਲ ਬਿਸ਼ਨੋਈ ਨੂੰ ਗ੍ਰਿਫਤਾਰ ਕਰ ਲਿਆ ਹੈ। ਲਾਰੈਂਸ ਬਿਸ਼ਨੋਈ ਤੇ ਉਸਦੇ ਭਰਾ ਅਨਮੋਲ ਬਿਸ਼ਨੋਈ ਦੇ ਸਬੰਧ ਦੇ ਵਿੱਚ ਇੱਕ ਵੱਡੀ ਖਬਰ ਆ ਰਹੀ ਹੈ। ਵੱਡੀ ਖਬਰ ਸਿੱਧੀ ਸੱਤ ਸਮੁੰਦਰ ਪਾਰ ਯਾਨੀ ਅਮਰੀਕਾ ਤੋਂ ਆ ਰਹੀ ਹੈ ਕਿ ਅਮਰੀਕਾ ਦੇ ਵਿੱਚ ਕੈਲੀਫੋਰਨੀਆ ਸਟੇਟ ਦੀ ਪੁਲਿਸ ਨੇ ਹੋਰ ਕਿਸੇ ਨੂੰ ਨਹੀਂ ਬਲਕਿ ਅਨਮੋਲ ਬਿਸ਼ਨੋਈ ਨੂੰ ਗ੍ਰਿਫਤਾਰ ਕਰ ਲਿਆ। ਇਸ ਵੇਲੇ ਵੱਡੀ ਖਬਰ ਸੂਤਰਾਂ ਦੇ ਹਵਾਲੇ ਦੇ ਨਾਲ ਆ ਰਹੀ ਹੈ, ਕਿਉਂਕਿ ਅਨਮੋਲ ਬਿਸ਼ਨੋਈ ਦੇ ਖਿਲਾਫ ਹਾਲ ਹੀ ਦੇ ਵਿੱਚ ਗੈਰ ਜ਼ਮਾਨਤੀ ਵਾਰੰਟ ਜਾਰੀ ਕੀਤੇ ਗਏ ਸੀਗੇ ਭਾਰਤ ਸਰਕਾਰ ਦੇ ਵੱਲੋਂ, ਕਿਉਂਕਿ ਇਸ ਤੋਂ ਪਹਿਲਾਂ ਮੁੰਬਈ ਦੇ ਵਿੱਚ ਜਿਸ ਤਰੀਕੇ ਦੇ ਨਾਲ ਐਕਟਰ ਸਲਮਾਨ ਖਾਨ ਦੇ ਘਰ ਦੇ ਉੱਤੇ ਹਮਲਾ ਹੋਇਆ ਸੀ, ਫਾਇਰਿੰਗ ਹੋਈ ਸੀ, ਉਸ ਦੇ ਵਿੱਚ ਵੀ ਅਨਮੋਲ ਬਿਸ਼ਨੋਈ ਦਾ ਨਾਂ ਆਇਆ ਸੀ ਕਿ ਅਨਮੋਲ ਬਿਸ਼ਨੋਈ ਦੇਸ਼ ਤੋਂ ਬਾਹਰ ਰਹਿ ਕੇ ਇਸ ਤਰੀਕੇ ਦੀਆਂ ਘਟਨਾਵਾਂ ਨੂੰ ਲਾਰੈਂਸ ਦੇ ਕਹਿਣ ਤੇ ਇਸ ਤਰੀਕੇ ਨਾਲ ਅੰਜਾਮ ਤੱਕ ਪਹੁੰਚਾ ਰਿਹਾ। ਤਾਂ ਵੱਡੀ ਭਾਲ ਸੀ ਇੱਕ ਭਾਰਤ ਦੀਆਂ ਖੂਫੀਆ ਏਜੰਸੀਆਂ ਦੀ, ਉਹ ਲੱਗਦਾ ਕਿ ਇਸ ਵੇਲੇ ਪੂਰੀ ਹੋ ਗਈ ਹੈ, ਕਿਉਂਕਿ ਅਨਮੋਲ ਬਿਸ਼ਨੋਈ ਇਸ ਤੋਂ ਪਹਿਲਾਂ ਦੇਖਿਆ ਗਿਆ ਸੀ ਅਮਰੀਕਾ ਦੇ ਵਿੱਚ ਹੀ ਬਹੁਤ ਸਾਰੀਆਂ ਇੱਕ ਦੋ ਜਿਹੜੀ ਆਡੀਓ ਵੀਡੀਓ ਵਾਇਰਲ ਹੋਈ ਸੀਗੀ, ਕਲਿੱਪ ਵਾਇਰਲ ਹੋਈ ਸੀ, ਜਿਸ ਦੇ ਵਿੱਚ ਦੇਖਿਆ ਗਿਆ ਸੀ ਕਿ ਇੱਕ ਅਨਮੋਲ ਬਿਸ਼ਨੋਈ ਵਰਗਾ ਨੌਜਵਾਨ ਨਜ਼ਰ ਆ ਰਿਹਾ ਤੇ ਉਸ ਵੇਲੇ ਅਮਰੀਕਾ ਦੀਆਂ ਉਹ ਵੀਡੀਓ ਸੀ। ਤੇ ਇਸੇ ਦੌਰਾਨ ਹੁਣ ਖਬਰ ਇਹ ਆ ਰਹੀ ਹੈ ਕਿ ਅਮਰੀਕਾ ਦੇ ਕੈਲੀਫੋਰਨੀਆ ਤੋਂ ਅਨਮੋਲ ਬਿਸ਼ਨੋਈ ਨੂੰ ਕਾਬੂ ਕਰ ਲਿਆ ਕੈਲੀਫੋਰਨੀਆ ਪੁਲਿਸ ਨੇ। ਅਮਰੀਕਾ ਦੀ ਕੈਲੀਫੋਰਨੀਆ ਸਟੇਟ ਦੀ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕੀਤਾ, ਕਿਉਂਕਿ ਭਾਰਤ ਸਰਕਾਰ ਦੇ ਵੱਲੋਂ ਉਸ ਦੇ ਖਿਲਾਫ ਗੈਰ ਜ਼ਮਾਨਤੀ ਵਾਰੰਟ ਜਾਰੀ ਕੀਤੇ ਗਏ ਸੀ। ਤੇ ਹੁਣ ਦੇਖਣਾ ਇਹ ਹੈ ਕਿ ਕਿਸ ਤਰੀਕੇ ਦੇ ਨਾਲ ਭਾਰਤ ਦੀਆਂ ਏਜੰਸੀਆਂ ਅਨਮੋਲ ਬਿਸ਼ਨੋਈ ਨੂੰ ਅਮਰੀਕਾ ਦੇ ਕੈਲੀਫੋਰਨੀਆ ਤੋਂ ਭਾਰਤ ਤੱਕ ਵਾਪਸ ਲੈ ਕੇ ਆਉਣਗੀਆਂ, ਕਿਉਂਕਿ ਪਿੱਛੇ ਲਾਰੈਂਸ ਬਿਸ਼ਨੋਈ।